ਜਿੰਨੀ ਉਹਦੀ ਕੁੱਤੇ ਖਾਣੀ ਹੁੰਦੀ, ਕਿਸੇ ਦੀ ਨਹੀਂ ਹੁੰਦੀ। ਵਿਆਹ ਦੀ ਉਮਰ ਹੁੰਦੀ ਆ 22-23 ਸਾਲ ਦੀ, ਮੁੰਡੇ ਦੀ, ਕੁੜੀ ਦੀ। ਤੇ ਜੇ ਕੋਈ ਬੰਦਾ 60, 61, 62 ਸਾਲ ਦੀ ਉਮਰ ਜਾ ਕੇ ਵਿਆਹ ਕਰਾਵੇ ਤੇ ਫਿਰ ਹੁੱਜਾਂ ਖਾਣ ਵਾਲੀ ਗੱਲ ਆ। ਹੁਣ ਇੱਕ ਬੰਦਾ ਉਹਨੇ ਵਿਆਹ ਕਰਵਾ ਲਿਆ 61, 62 ਸਾਲ ਦੀ ਉਮਰ 'ਚ, ਤੇ ਕਰਾਇਆ ਪਤਾ ਕਿਹਦੇ ਨਾਲ? 22-23 ਸਾਲ ਦੀ ਕੁੜੀ ਨਾਲ। ਤੇ ਜੁੱਤੀ ਆਪੇ ਖਾਣੀ ਆ। ਹੁਣ ਸਮਝੋ ਕਿ ਦਵਿੰਦਰ ਦਿਓਲ ਉਹ ਕੁੜੀ ਆ, ਪਰ ਹੈ ਨਹੀਂ ਉਹ ਜਿਹਦਾ ਵਿਆਹ ਹੋਇਆ 22-23 ਸਾਲ ਦੀ, ਤੇ ਮੈਨੂੰ ਉਹ ਬੰਦਾ ਸਮਝੋ, ਪਰ ਮੈਂ ਉਹ ਹੈ ਨਹੀਂ। ਇੰਨੀ ਉਮਰ ਨਹੀਂ ਹੋਈ ਅਜੇ ਸਾਡੀ ਦੋਵਾਂ ਦੀ, ਹਨਾ, ਜ਼ਿਆਦਾ ਨਹੀਂ ਹੋਈ। ਤੇ ਆਪਾਂ ਹੁਣ ਐਕਟਿੰਗ ਕਰਨ ਲੱਗੇ ਆ ਉਹਨਾਂ ਦੀ। ਵੱਡੀ ਉਮਰ 'ਚ ਵਿਆਹ ਕਰਾਇਆ, ਉਹ ਐ ਤਿਆਰ ਸ਼ਿਆਰ ਹੋ ਕੇ ਗਲੀਆਂ 'ਚ ਤੁਰੀ ਫਿਰਦੀ, ਕਦੀ ਆ ਗਲੀ 'ਚ ਉਹ 'ਚ, ਉਹ 'ਚ, ਉਹ 'ਚ। ਉਹਨੂੰ ਪਿੰਡ ਦੇ ਲੋਕ ਆਂਹਦੇ ਆ, ਸਾਲਿਆ ਉਹ ਤੂੰ ਆਪਣੀ ਘਰ ਦੀ ਨਹੀਂ ਸਾਂਭ ਸਕਦਾ? ਉਹ ਤੁਰੀ ਫਿਰਦੀ ਗਲੀਆਂ 'ਚ ਅਵਾਰਾ ਹੋਈ। ਪਹਿਲੋਂ ਵਿਆਹ ਕਰਾ ਲਿਆ ਸੀ ਘੱਟ ਉਮਰ ਦੀ ਕੁੜੀ ਨਾਲ, ਹੁਣ ਘਰ ਜਾ ਕੇ ਤਰਲੇ ਲੈਣ ਡਿਆ। ਪਤਾ ਕੀ ਕਹਿੰਦਾ? ਮੇਰੀ ਗੱਲ ਸੁਣ, ਇੰਨਾ ਟੌਰ ਸ਼ੌਰ ਨਾ ਕੱਢਿਆ ਕਰ, ਗਲੀਆਂ 'ਚ ਨਾ ਜਾਇਆ ਕਰ, ਲੋਕੀ ਬੜੀ ਬੇਇੱਜ਼ਤੀ ਕਰਨ ਡਏ ਮੇਰੀ। ਪਤਾ ਕੀ ਕਹਿੰਦੇ ਆ? ਸੁਣ। ਆਹ ਹੱਜੜ ਵਾਲਾ ਮੇਰੇ ਨੀ ਪਿੰਡ ਪਾੜਦਾ ਫੈਸ਼ਨ ਤੇਰੇ ਨੀ। ਆਹ ਹੱਜੜ ਵਾਲਾ ਮੇਰੇ ਨੀ ਪਿੰਡ ਪਾੜਦਾ ਫੈਸ਼ਨ ਤੇਰੇ ਨੀ। ਆ ਪਿੰਡ ਦੇ ਮੁੱਛ ਫੁੱਟ ਜੋ ਗੱਭਰੂ ਤੇਰੀ ਚਰਚਾ ਕਰਦੇ ਰਹਿੰਦੇ ਨੇ। ਮੈਂ ਕੀ ਦੱਸਾਂ?
ਦੱਸੋ, ਦੱਸੋ।
ਨੀ ਤੂੰ ਚਾਚੀ ਦਾ
ਭਾਬੀ ਜੀ।
ਤੂੰ ਚਾਚੀ ਲੱਗਦੀ ਜਿੰਨ੍ਹਾਂ ਦੀ।
ਭਾਬੀ ਜੀ।
ਪਿੰਡ ਵਸਿਆ ਨਹੀਂ, ਸਾਲੇ ਉਜਾੜਨ ਵਾਲੇ ਪਹਿਲੋਂ ਆ ਗਏ ਨੇ। ਕੀ ਕਹੇ?
ਭਾਬੀ ਜੀ।
ਮੈਂ ਕੌਣ? ਮੈਂ
ਚਾਚਾ ਜੀ।
ਉਹ
ਭਾਬੀ ਜੀ।
ਸੋਨੂ, ਇਹਨੂੰ ਪੇਮੈਂਟ ਦੇਣੀ ਅੱਜ, ਇਹ ਜਲੂਸ ਕੱਢਣਾ ਮੇਰਾ, ਠੀਕ ਹੈ?
ਮੇਰਾ ਕਸੂਰ ਨਹੀਂ ਕੋਈ ਇਹਦੇ ਵਿੱਚ।
ਹਾਂ,
ਤੁਸੀਂ ਸੋਹਣੀ ਨਹੀਂ ਲੈਂਦੀ, ਭਾਬੀ ਕਹਿਣ ਨੂੰ ਜੀ ਕਰਦਾ, ਚਾਚੀ ਕਹਿਣ ਨੂੰ ਜੀ।
ਕੋਈ ਨਹੀਂ ਦੱਸਦਾ ਬਾਈ ਤੈਨੂੰ। ਤੂੰ ਚਾਚੀ ਲੱਗਦੀ ਜਿੰਨ੍ਹਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ, ਚਾਚੀ ਲੱਗਦੀ ਜਿੰਨ੍ਹਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ।
ਮੈਂ ਕੀ ਦੱਸਾਂ।
ਦੱਸਾਂ ਫਿਰ ਕਿਉਂ ਕਹਿੰਦੇ ਨੇ?
ਕਿਉਂ ਕਹਿੰਦੇ ਨੇ?
ਸੁਣੋ ਫਿਰ। ਮੈਂ ਪੜ੍ਹੀ ਲਿਖੀ ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜ ਵੇ। ਮੈਂ ਪੜ੍ਹੀ ਲਿਖੀ ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜ ਵੇ। ਮੈਂ ਹਰ ਪਾਸੇ ਤੋਂ ਜਿੱਤਦੀ ਰਹੀ, ਹਰ ਪਾਸੇ ਤੋਂ ਜਿੱਤਦੀ ਰਹੀ, ਲੇਖਾਂ ਦੇ ਅੱਗੇ ਹਾਰ ਗਈ।
ਅੱਛਾ,
ਮੈਂ ਕੀ ਦੱਸਾਂ?
ਦੱਸੋ ਦੱਸੋ।
ਦੱਸਣਾ ਹੀ ਪੈਣਾ ਜਦੋਂ ਪੁੱਛ ਹੀ ਲਿਆ।
ਵਿਚੋਲਾ ਬੜਾ ਘੈਂਟ ਸੀ, ਤੁਸੀਂ ਦੱਸਣਾ ਹੀ ਹੈ।
ਮੈਂ ਕੀ ਦੱਸਾਂ?
ਅੱਛਾ,
ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ। ਮੈਂ ਕੀ ਦੱਸਾਂ? ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ। ਮੈਂ ਕੀ ਦੱਸਾਂ?
ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾ ਬਾਨੋ ਦੀ। ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਡੱਕਾਂ ਤੋਂ। ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾ ਬਾਨੋ ਦੀ। ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਡੱਕਾਂ ਤੋਂ ਨੀ। ਪਾ ਲੈਂਦੀ ਏ ਗਲ ਵਿੱਚ ਚੁੰਨੀ ਨੀ, ਪਾ ਲੈਂਦੀ ਏ ਗਲ ਵਿੱਚ ਚੁੰਨੀ ਨੀ, ਮੇਰੇ ਹੌਲ ਕਾਲਜੇ ਪੈਂਦੇ ਨੇ।
ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿੰਨ੍ਹਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿੰਨ੍ਹਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ।
ਪਿੱਟਾ ਪੁੱਤ ਪਟੋਲੇ ਦੇ ਜੋ ਕਰ ਗਿਆ ਹੇਰਾ ਫੇਰੀ ਵੇ।
ਅੱਛਾ, ਕੀ ਹੋ ਗਿਆ?
ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ
ਹੋ ਜੇ ਮੁੱਕਦੀ ਤੇਰੀ ਵੇ।
ਪਿੱਟਾ ਪੁੱਤ ਵਿਚੋਲੇ ਦੇ ਜੋ ਕਰ ਗਿਆ ਹੇਰਾ ਫੇਰੀ ਵੇ। ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ
ਹੋ ਜੇ ਮੁੱਕਦੀ ਤੇਰੀ ਵੇ।
ਮੈਨੂੰ ਸਾਲ 18ਵਾਂ ਲੱਗਾ ਵੇ, ਤੂੰ 30 ਸਾਲ ਵੱਡਾ ਵੇ।
ਓਏ ਹੋਏ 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 ਹੋਏ, ਧੱਕਾ ਹੋ ਗਿਆ।
ਹੋ ਮੈਨੂੰ ਸਾਲ 18ਵਾਂ ਲੱਗਾ ਵੇ, ਤੂੰ 30 ਸਾਲ ਵੱਡਾ ਵੇ।
ਅੱਛਾ।
ਕੀ ਕਹਿਣ ਡਈ ਕੁੜੀ?
ਇਹ ਜ਼ਿਆਦਾ ਧੱਕਾ ਕਰੀ ਜਾਂਦੇ ਆ।
ਕੀ?
ਕਹਿੰਦੇ ਅਜੇ ਮੈਨੂੰ 18ਵਾਂ ਸਾਲ ਲੱਗਾ ਏ।
ਹਾਂ।
ਤੇ ਤੁਸੀਂ 30 ਸਾਲ ਸਿੱਧਾ ਹੀ ਵੱਡੇ ਜੇ। ਇਹ ਤੇ ਕੰਮ ਹੀ ਮੁਕਾਉਣ ਨੂੰ ਫਿਰਦੀ ਆ।
ਛੀਨੇ।
ਪੈਨਸ਼ਨ ਲੈਣ ਦੀ ਲੋੜ ਨਹੀਂ ਪੈਣੀ।
ਆ ਡੌਲਾ ਵਿਖਾ ਮੇਰਾ।
ਉਹ ਨਹੀਂ, ਅਜੇ ਲਈਦਾ ਨਹੀਂ, 5 ਸਾਲ ਹੀ ਲਈਦਾ ਇਹਨੇ।
ਸਾਲਾ ਪੰਜ। ਮੁੜ ਕੇ ਵੇਖੋ ਕਿ ਤਾਂ ਨਾ ਤੁਰ ਗਿਆ ਤੇ।
ਅਜੇ 50 ਸਾਲ ਬਣਨੀ ਗੱਲ। ਅਜੇ ਜ਼ੀਰੋ ਲੱਗਦੀ ਪੰਜ ਦੇ ਪਿੱਛੇ।
ਅੱਛਾ, ਆ ਹੁਣ ਤੇ ਆਪਣੇ ਇਲਾਕੇ 'ਚ ਆਇਆ ਮੈਂ। ਆ ਏਰੀਆ ਮੇਰਾ, ਮੇਰਾ ਆਪਣਾ। ਇਹਨਾਂ ਨੂੰ ਪਤਾ ਮੇਰੀ ਕਿੰਨੀ ਉਮਰ ਆ। ਤੂੰ ਇਹਦੇ ਹਿਸਾਬ ਨਾਲ ਮੈਂ 80 ਸਾਲ ਦਾ ਬਣ ਗਿਆ ਕਿ?
ਹਾਂਜੀ, ਮੈਂ ਤੁਹਾਨੂੰ ਕਿਹਾ ਇਹਦੇ ਕੰਮ ਨਿਬੇੜਨ ਨੂੰ ਫਿਰਦੇ।
ਅੱਛਾ, ਚਲੋ ਪੱਪਾ ਭਾਜੀ, ਮੇਰਾ ਭਰਾ ਸਾਂਢੂ ਮੇਰਾ।
ਸਾਂਢੂ ਇੱਕ ਨਹੀਂ ਜੇ।
ਹਾਂ।
ਪੰਜ ਜੇ।
ਕਿਹੜਾ ਕਿਹੜਾ?
ਇੱਕ, ਦੋ, ਤਿੰਨ, ਚਾਰ ਤੇ ਪੰਜ। ਤੁਸੀਂ ਪੰਜ।
ਜਿਆਦਾ ਵੱਧਦੀ ਜਾਂਦੀ ਗਿਣਤੀ।
ਹੁਣ ਮੈਂ ਕਿਹਾ ਪੂਰੀ ਕਿਰਪਾ ਹੋਣ ਡਈ ਜੇ, ਅੱਗੇ ਕੁੜੀਆਂ ਨਹੀਂ ਲੱਭਣ ਡਈਆਂ।
ਵਾਜਪਾਈ?
ਉਹ ਤੇ ਗਿਆ ਹੋਣਗੇ।
ਮੋਦੀ?
ਮੋਦੀ ਸਾਹਿਬ ਹੈਗੇ ਨੇ।
ਉਹ ਵੀ ਜਾਣ ਵਾਲੇ ਆ। ਅੱਛਾ, ਦੱਸੀਂ ਬਾਬੇ ਉਮਰ ਮੇਰੀ।
ਧਰਮਕਸ਼ ਹੋ ਮਲਹੀਆ ਮਹਾ ਯਾ।
ਰਲ ਗਿਆ ਈ।
ਇਹ ਰਲਿਆ ਨਹੀਂ ਜੇ, ਇਹ ਪਰਸੋਂ ਸਾਊਦੀ ਅਰਬ ਸੀ।
ਅੱਛਾ।
ਤੇ ਰਾਤੀਂ ਆਇਆ ਘਰ, ਘਰੋਂ ਚੱਕਿਆ ਸਿੱਧਾ ਹੀ ਇੱਥੇ ਲਿਆਂਦਾ ਭਿੰਡੀ ਸੈਦਾਂ।
ਅੱਛਾ।
ਇਹਨੂੰ ਅਜੇ ਤੱਕ ਇਹ ਨਹੀਂ ਪਤਾ ਮੈਂ ਪੰਜਾਬ 'ਚ ਆ ਕਿ ਸਾਊਦੀ ਅਰਬ ਆ। ਇਹਨੂੰ ਹਿਲਾਓ ਮਾੜਾ ਜਿਹਾ, ਇਹਦੇ ਪੇਚ ਸੈੱਟ ਕਰੋ।
ਪੱਪੇ ਭਾਜੀ, ਇੰਡੀਆ ਆ ਗਿਆ ਆਪਾਂ, ਪੰਜਾਬੀ 'ਚ ਗੱਲ ਕਰੋ। ਆਹ ਸਾਰੇ ਪੰਜਾਬੀ ਸਾਹਮਣੇ ਬੈਠੇ ਆ।
ਓਕੇ, ਓਕੇ, ਇੰਡੀਆ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਪੰਜਾਬੀ।
ਹਾਂ, ਸੁਣਾ ਹੁਣ। ਬਣੀ ਗੱਲ ਕਿ ਨਹੀਂ? ਕਿ ਪੁੱਛਾਂ ਸਾਰਿਆਂ ਤੋਂ? ਆਪਣੀ ਲੜਾਈ ਵੱਧ ਜਾਣੀ ਹੁਣ।
ਇਹ ਸ਼ਾਮਾਂ ਨੂੰ ਰੋਟੀ ਵੀ ਖਾਣੀ ਆ।
ਰੋਟੀ ਵੀ ਖਾਣੀ ਸ਼ਾਮਾਂ ਨੂੰ। ਤੇ ਸੁਣਿਓ ਹੁਣ।